ਮੈਂ ਤਾਂ ਆਹਨਾ ਮੰਨ ਜਾ, ਖਾ ਲਈਏ ਯਾਰ।
ਨਹੀਂ ਯਾਰ।
ਕੁਛ ਨਹੀਂ ਹੁੰਦਾ, ਵੀਡੀਓ 'ਚ ਮੰਨ ਜਾ।
ਓ ਨਹੀਂ, ਨਹੀਂ। ਖਾਣੀ ਹੁੰਦੀ ਤੇ ਲਾਣੇਦਾਰ ਨੇ ਖਾਣੀ ਸੀ।
ਹਾਂ।
ਉਹ ਵਿਚਾਰੀ ਉਹ ਖਾਣ ਤੋਂ ਪਹਿਲਾਂ ਹੀ ਕਹਿੰਦੀ ਮੈਂ ਨਹੀਂ ਰਹਿਣਾ ਇੱਥੇ।
ਪਹਿਲਾਂ ਹੀ ਟੱਪ ਗਈ ਐ। ਉਹਨੂੰ ਪਤਾ ਸੀ ਕੰਮ ਕਰ ਹੀ ਦੇਣਾ ਤੇ ਆਪ ਹੀ ਹੈ ਨਾ। ਬਿਲਕੁਲ। ਅਕਾਲ ਚਲਾਣੇ ਕਰ ਗਈ ਏ। ਤੇ ਇਹ ਆ ਜੀ ਮਾਮਾ ਜੀ ਹੁਰਾਂ ਦੀ ਹਵੇਲੀ, ਜਾਣੀ ਕਿ ਇੱਧਰ ਡੰਗਰਾਂ ਵਾਲਾ ਬਣਾਇਆ, ਨਾਲ ਹੀ ਇਹ ਘਰ ਦੇ। ਤੇ ਇੱਧਰ ਸਾਈਡ ਤੇ ਬਣਾਇਆ ਹੋਇਆ ਥੋੜ੍ਹਾ ਜਿਹਾ। ਪਾਏ ਨਹੀਂ ਪੱਠੇ ਅਜੇ?
ਪਾਉਂਦੇ ਆ।
ਅੱਛਾ, ਤੇ ਇਹ ਲਾਇਆ ਹੋਇਆ ਜੀ ਟੋਕਾ। ਤੇ ਇਹ ਹੈ ਜੀ ਡੰਗਰਾਂ ਦਾ ਸਿਸਟਮ। ਅੱਛਾ, ਉੱਧਰ ਬਾਹਰ ਬੰਨ੍ਹੇ ਨੇ।
ਬਾਹਰ ਹਵਾ।
ਅੱਛਾ, ਉਹ ਪਲਾਟ 'ਚ ਬੰਨ੍ਹੇ ਨੇ।
ਉਹ ਤੇ ਹਵਾ ਹੁਵਾ ਲੱਗਦੀ ਰਹਿੰਦੀ, ਨਾਲੇ ਚੁਗਦੇ ਰਹਿੰਦੇ ਨੇ।
ਆਹ ਕਿੱਧਰ ਬੋਲਦੀ ਪਈ? ਅੱਛਾ, ਮੁਰਗੀ ਵੀ ਰੱਖੀ ਏ।
ਹੋਰ।
ਤੇ ਲਓ ਜੀ, ਆਹ ਮੁਰਗੀਆਂ ਵੀ ਰੱਖੀਆਂ ਨੇ ਮਾਮੇ ਹੁਰਾਂ ਨੇ। ਆਹ ਇਹ ਦੇਸੀ ਮੁਰਗੀ।
ਦੇਸੀ ਮੁਰਗੀ।
ਹਾਂ, ਕੱਲੀ ਹੋਈ ਕਿ ਹੈਗਾ ਕੋਈ ਹੋਰ ਵੀ?
ਹੈਗੀ ਸੀ ਇੱਕ ਹੋਰ।
ਅੱਛਾ, ਉਹ ਮਰ ਗਈ ਏ, ਹੈਂ?
ਮਰ ਗਈ ਵਿਚਾਰੀ।
ਕਿ ਖਾ ਛੱਡੀ ਏ?
ਨਹੀਂ, ਨਹੀਂ, ਮਰ ਗਈ। ਇਹ ਲਿਆਵਾਂਗੇ ਹੁਣ ਇਹਦੇ ਨਾਲ ਇੱਕ ਹੋਰ ਸਾਥੀ, ਇਹ ਵਿਚਾਰੀ ਕੱਲੀ ਹੋਈ ਰਹਿੰਦੀ ਫਿਰਦੀ ਉਰਾਂ ਪਰਾਂ।
ਅੱਛਾ, ਮਤਲਬ
ਹਾਂ, ਹੈਗੀਆਂ ਸਨ, ਦੋ ਸਨ, ਤਿੰਨ ਸਨ। ਹਾਂ। ਵਿਚਾਰੀ ਦੋ ਮਰ ਗਈਆਂ ਨੇ ਵਿੱਚੋਂ।
ਮੈਂ ਤਾਂ ਆਹਨਾ ਮੰਨ ਜਾ, ਖਾ ਲਈਏ ਯਾਰ।
ਨਹੀਂ ਯਾਰ।
ਕੁਛ ਨਹੀਂ ਹੁੰਦਾ, ਵੀਡੀਓ 'ਚ ਮੰਨ ਜਾ।
ਓ ਨਹੀਂ, ਨਹੀਂ। ਖਾਣੀ ਹੁੰਦੀ ਤੇ ਲਾਣੇਦਾਰ ਨੇ ਖਾਣੀ ਸੀ।
ਹਾਂ।
ਉਹ ਵਿਚਾਰੀ ਉਹ ਖਾਣ ਤੋਂ ਪਹਿਲਾਂ ਹੀ ਕਹਿੰਦੀ ਮੈਂ ਨਹੀਂ ਰਹਿਣਾ ਇੱਥੇ।
ਪਹਿਲਾਂ ਹੀ ਟੱਪ ਗਈ ਐ। ਉਹਨੂੰ ਪਤਾ ਸੀ ਕੰਮ ਕਰ ਹੀ ਦੇਣਾ ਤੇ ਆਪ ਹੀ ਹੈ ਨਾ। ਬਿਲਕੁਲ। ਅਕਾਲ ਚਲਾਣੇ ਕਰ ਗਈ ਏ। ਤੇ ਲਓ ਜੀ, ਇਹ ਮੁਰਗੀਆਂ ਦੇ ਵੀ ਸ਼ੌਕੀਨ ਨੇ ਤੇ ਰੱਖੀਆਂ ਨੇ ਤੇ ਮਾਮਾ ਤੇ ਖਾ ਖੂ ਲੈਂਦਾ ਤੇ ਹੱਸਨੇ ਆ ਤੇ ਮੁੰਡਾ ਅੰਮ੍ਰਿਤਧਾਰੀ ਏ, ਅੰਮ੍ਰਿਤ ਛਕਿਆ, ਗੁਰਸਿੱਖ ਏ, ਬੜੀ ਵਧੀਆ ਗੱਲ ਐ, ਹਰ ਇੱਕ ਨੂੰ ਬਣਨਾ ਚਾਹੀਦਾ ਏ। ਇਹ ਵੀ ਕੋਈ ਕੋਈ ਇਸ ਜ਼ਮਾਨੇ 'ਚ ਹੌਸਲਾ ਕੱਢਦਾ ਏ।
ਬਿਲਕੁਲ।
ਤੇ ਸ਼ਾਬਾਸ਼ ਮੇਰੇ ਵੱਲੋਂ ਤੈਨੂੰ, ਕਿਉਂਕਿ ਤੂੰ ਗੁਰਸਿੱਖੀ ਨਾਲ ਜੁੜਿਆ ਹੋਇਆ, ਚੰਗੀ ਗੱਲ ਐ। ਇਹ ਹੀ ਉਮਰ ਹੁੰਦੀ ਐ ਬੰਦੇ ਦੀ, ਚਾਹੇ ਤਾਂ ਸਿੱਧੇ ਰਾਹ ਪੈ ਜੇ, ਚਾਹੇ ਪੁੱਠੇ ਰਾਹ ਪੈ ਜੇ, ਤੇ ਪਰਮਾਤਮਾ ਚਲੋ ਹਰ ਇੱਕ ਨੂੰ ਮੱਤ ਬਖਸ਼ੇ ਤੇ ਉਹ ਸਿੱਖੀ ਵਾਲੇ ਪਾਸੇ ਲੱਗੇ।
ਹਾਂਜੀ, ਹਾਂਜੀ।
ਕਿਉਂਕਿ ਇਹ ਚੀਜ਼ ਘਟਦੀ ਜਾਂਦੀ ਐ, ਆਪਣੇ ਜ਼ਰੂਰੀ ਐ। ਤੇ ਚਲੋ ਵਧੀਆ ਗੱਲ, ਕਿਉਂਕਿ ਜਿਹੜੇ ਮਾਮਾ ਜੀ ਦੇ ਦੋ ਤਿੰਨ ਬੇਟੇ ਨੇ, ਜਿਹੜੇ ਦੋ ਬੇਟੇ ਦੂਜੇ ਵੀ ਨੇ, ਇੱਕ ਤਾਂ ਆਸਟ੍ਰੇਲੀਆ ਤੁਰ ਗਿਆ ਏ, ਜਿਹੜਾ ਮਤਲਬ ਇਹਦੇ ਤੋਂ ਛੋਟਾ ਐ, ਤੇ ਜਿਹੜਾ ਉਦੂੰ ਛੋਟਾ, ਤਿੰਨੇ ਅੰਮ੍ਰਿਤਧਾਰੀ ਨੇ ਤੇ ਆਪਣਾ ਗੁਰਸਿੱਖ ਨੇ, ਤੇ ਬੜੀ ਵਧੀਆ ਗੱਲ ਐ ਵੀ ਇਹ ਚੀਜ਼ ਨੂੰ ਬਚਾ ਕੇ ਰੱਖਣਾ ਜ਼ਰੂਰੀ ਐ। ਤੇ ਬਾਕੀ ਇੱਧਰ ਆ ਕੂੜ ਕਬਾੜ ਵੀ ਇਹਨਾਂ ਨੇ ਬੜਾ ਰੱਖਿਆ ਏ। ਤੇ ਚਲੋ ਇਹ ਛੋਟੀ ਜਿਹੀ ਇਹਨਾਂ ਦੀ ਹਵੇਲੀ, ਕਿਉਂਕਿ ਜਿਹੜੇ ਆਪਾਂ ਜ਼ਿਮੀਂਦਾਰ ਆ ਨਾ, ਆਪਣਾ ਘਰ ਦੇ ਦੁੱਧ ਬਿਨਾਂ ਨਹੀਂ ਸਰਦਾ ਨਾ।
ਜ਼ਿਮੀਂਦਾਰਾਂ ਦੇ ਤੇ ਇੰਨਾ ਕੁ ਸਮਾਨ ਉਂਝ ਹੀ ਪਿਆ ਹੁੰਦਾ।
ਆਹ ਤਾਂ ਹੀ ਪਤਾ ਲੱਗਦਾ ਵੀ ਜ਼ਿਮੀਂਦਾਰ ਨੇ ਨਾ।
ਜ਼ਿਮੀਂਦਾਰ ਨੇ,
ਹਾਂ, ਬਿਲਕੁਲ। ਸਹੀ ਗੱਲ ਆ ਜੀ। ਤੇ ਜ਼ਿਮੀਂਦਾਰੇ ਦਾ ਪਤਾ ਹੀ ਇੱਥੋਂ ਲੱਗਦਾ ਵੀ ਜੇ ਇੱਕ ਕੂੜ ਕਬਾੜ ਖਲਾਰਾ ਪਿਆ ਹੋਏ। ਤੇ ਬਾਕੀ ਉਹੀ ਗੱਲ ਐ ਜੀ ਵੀ ਜੱਟ ਭਾਵੇਂ ਸ਼ਹਿਰ ਦੇ ਵਿੱਚ ਆ ਜੇ, ਚਲੋ ਅੱਜ ਕੱਲ੍ਹ ਮਤਲਬ ਹਾਂ, ਜ਼ਿਆਦਾਤਰ ਜੱਟ ਸ਼ਹਿਰਾਂ 'ਚ ਆਈ ਜਾਂਦੇ ਨੇ। ਤੇ ਪਰ ਭਾਵੇਂ ਕੁਛ ਵੀ ਐ ਵੀ, ਪਰ ਡੰਗਰਾਂ ਬਿਨਾਂ ਨਹੀਂ ਸਰਦਾ। ਤੇ ਆਹ ਵੇਖ ਲਓ, ਸ਼ਹਿਰ 'ਚ ਵੀ ਆ ਕੇ ਪਿੰਡਾਂ ਵਰਗਾ ਮਾਹੌਲ ਬਣਾ ਦਿੰਦੇ ਨੇ। ਆਹ ਕੰਧ ਤੇ ਤੁਹਾਨੂੰ ਪਰਾਂ ਵਿਖਾਵਾਂਗੇ, ਗੋਹੇ ਗੋਹੇ ਲਾਏ ਨੇ, ਕਿਉਂਕਿ ਸ਼ਹਿਰੀਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਪਿੰਡਾਂ ਵਾਲੇ ਆਏ ਨੇ। ਤੇ ਬਾਕੀ ਉਹੀ ਗੱਲ ਆ ਜਾਂਦੀ ਐ ਵੀ ਜਿਹੜਾ ਹੁਣ ਵੀ ਬਚਪਨ ਤੋਂ ਹੀ ਲਾ ਲਓ ਵੀ ਦੁੱਧ ਪੀਣਾ ਘਰ ਦਾ, ਦਹੀਂ ਖਾਣਾ, ਉਹ ਮੁੱਲ ਦਾ ਦੁੱਧ ਲੈ ਕੇ ਨਹੀਂ ਪੀ ਸਕਦਾ। ਤੇ ਇਸ ਕਰਕੇ ਵੇਖ ਲਓ ਵੀ ਮੁੱਲ ਜਗ੍ਹਾ ਲੈ ਕੇ ਕਿੰਨੀ ਸ਼ਹਿਰ 'ਚ ਮਹਿੰਗੀ ਹੁੰਦੀ ਐ। ਤੇ ਡੰਗਰਾਂ ਵਾਸਤੇ ਵੀ ਬਣਾਇਆ ਹੋਇਆ ਸਿਸਟਮ, ਜੱਟਾਂ ਨੇ ਗੱਡਿਆ ਹੋਇਆ ਟੋਕਾ, ਕਿਉਂਕਿ ਫਿਰ ਉਹੀ ਗੱਲ ਆ ਜਾਂਦੀ ਵੀ ਜੱਟ ਪੁਣੇ ਦਾ ਤਾਂ ਹੀ ਪਤਾ ਲੱਗਦਾ ਜੇ ਨਾਲ ਡੰਗਰ ਹੋਣ, ਟਰੈਕਟਰ ਹੋਣ, ਹਨਾ?
ਹਾਂਜੀ।
ਜ਼ਿਮੀਂਦਾਰਾ ਤਾਂ ਹੀ ਪਤਾ ਲੱਗਦਾ। ਤੇ ਚਲੋ ਵਧੀਆ ਗੱਲ ਐ, ਕਿਉਂਕਿ ਸਮੇਂ ਦੇ ਹਿਸਾਬ ਨਾਲ ਲੋਕ ਬਦਲਦੇ ਜਾ ਰਹੇ ਨੇ, ਪਰ ਜੱਟ ਐ ਜਿਹੜਾ, ਜੱਟ ਨਹੀਂ ਬਦਲਦਾ, ਉਹ ਜੱਟ ਹੀ ਰਹਿੰਦਾ ਐ। ਤੇ ਆਹ ਵੇਖ ਲਓ, ਸ਼ਹਿਰ ਦੇ ਵਿੱਚ ਵੀ ਗੱਡਿਆ ਮੋਰਚਾ ਡੰਗਰਾਂ ਵਾਲਾ, ਤੇ ਆਹ ਭਰੀ ਪਈ ਏ, ਵਿਖਾਨੇ ਆਂ ਤੁਹਾਨੂੰ ਵਿੱਚ ਕਲਿੱਪ ਲਾ ਕੇ ਕੰਧ ਗੋਹਿਆਂ ਨਾਲ, ਪਤਾ ਲੱਗਦਾ ਵੀ ਇਹ ਜੱਟ ਨੇ। ਗਵਾਂਢੀ। ਹੋਰ ਬਾਈ ਜੀ, ਕੀ ਹਾਲ ਐ?
ਵਧੀਆ ਜੀ, ਵਧੀਆ।
ਹੋਰ ਠੀਕ ਐ, ਕਰੀ ਜਾਂਦੇ ਹੋ ਕੰਮ?
ਹਾਂ ਜੀ ਹਾਂ, ਕਰੀ ਜਾਂਦੇ ਜੀ।
ਚਲੋ ਵਧੀਆ ਗੱਲ ਐ ਜੀ। ਮਕਾਨ ਬਣਾ ਰਹੇ ਹੋ?
ਹਾਂ ਜੀ ਹਾਂ, ਕੋਠੀ ਬਣਾ ਰਹੇ।
ਅੱਛਾ, ਵਾਹ ਵਾਹ, ਵਧਾਈਆਂ ਜੀ, ਹੈਂ।
ਮਹਾਰਾਜ ਸਭ ਨੂੰ ਵਧਾਵੇ।
ਤੇ ਲਓ, ਇਹ ਮਾਮੇ ਕੇ ਗਵਾਂਢੀ ਬਣਨ ਲੱਗੇ ਨੇ ਨਵੇਂ। ਤੇ ਇੱਧਰ ਬਾਈ ਹੋਰੀਂ ਲੱਗੇ ਹੋਏ ਨੇ ਕੰਮ ਕਰਨ, ਮਿਹਨਤ ਕਰੀ ਜਾਂਦੇ ਨੇ। ਤੇ ਬਾਕੀ ਆ ਜਾਓ, ਤੁਹਾਨੂੰ ਪਿੱਛੇ ਮਿਸਤਰੀ ਨਾਲ ਵੀ ਮਿਲਾ ਕੇ ਲਿਆਉਂਦੇ ਆਂ।
ਸਤਿ ਸ੍ਰੀ ਅਕਾਲ ਬਾਈ।
ਹੋਰ ਕਿੱਦਾਂ ਜੀ?
ਵਧੀਆ ਜੀ।
ਹੋਰ ਕਰੀ ਜਾਂਦੇ ਵੀ ਕੰਮ?
ਹਾਂ ਹਾਂ, ਵਧੀਆ ਜੀ ਐਨ।
ਅੱਛਾ, ਕੋਠੀ ਬਣਾਈ ਜਾਂਦੇ ਹੋ, ਹੈਂ?
ਹਾਂ ਜੀ ਹਾਂ।
ਅੱਛਾ, ਇਹ ਕਿਹੜੇ ਪਿੰਡ ਦੇ ਨੇ?
ਇਹ ਉਰੇ ਲੋਕਲ ਨੇ ਜੀ।
ਅੱਛਾ, ਲੋਕਲ ਹੀ।
ਹਾਂ ਜੀ।
ਠੀਕ ਐ। ਤੇ ਬਾਈ ਜੀ, ਆਪਣਾ ਜਿਵੇਂ ਲਾ ਲਓ ਵੀ ਲੋਕ ਜ਼ਿਆਦਾਤਰ ਮਤਲਬ ਪਿੰਡਾਂ ਚੋਂ ਸ਼ਹਿਰਾਂ ਵੱਲ ਆਈ ਜਾਂਦੇ ਨੇ, ਇਹਦੇ ਬਾਰੇ ਪਾਓ ਥੋੜ੍ਹਾ ਬੜਾ ਚਾਨਣਾ।
ਹਾਂ। ਪਿੰਡਾਂ 'ਚ ਹੁਣ ਰਿਹਾ ਨਹੀਂ ਕੁਛ।
ਕੀ ਗੱਲ?
ਹੁਣ ਜਿਹੜਾ ਕੋਈ ਮਾੜਾ ਮੋਟਾ ਹੁਣ ਦੋ ਪੈਸਿਆਂ ਦੀ ਕਾਰ ਤੇ ਲੱਗ ਗਿਆ, ਅਗਲਾ ਕਹਿੰਦਾ ਸ਼ਹਿਰ 'ਚ ਜਾਈਏ।
ਹਾਂ।
ਪਿੰਡ 'ਚ ਕੀ ਐ?
ਅੱਛਾ, ਵੀ ਸ਼ਹਿਰ 'ਚ ਜ਼ਿਆਦਾ ਮਤਲਬ ਸਮਝਦੇ ਨੇ ਵੀ ਕੰਮ ਕਾਰ ਐ, ਹੈਂ?
ਕੰਮ ਕਾਰ ਵੀ, ਸਹੂਲਤ ਵੀ।
ਅੱਛਾ।
ਬਲਕਿ ਪਿੰਡਾਂ 'ਚ ਜ਼ਿਆਦਾ ਸਹੂਲਤ ਐ ਇਹਦੇ ਨਾਲੋਂ।
ਹਾਂ, ਇਹ ਤਾਂ ਗੱਲ ਬਾਈ ਮੰਨਣੀ ਪਏਗੀ, ਇਹ ਤਾਂ ਵੇਖੋ ਵੇਖੀ ਐ ਕਿ ਨਹੀਂ?
ਇਹ ਤਾਂ ਦੇਖੋ ਦੇਖ ਚੱਲਦਾ ਐ।
ਹਾਂ, ਪਿੰਡਾਂ ਵਰਗਾ ਨਜ਼ਾਰਾ ਨਹੀਂ ਹੈਗਾ।
ਪਿੰਡਾਂ ਵਰਗਾ ਨਜ਼ਾਰਾ ਨਹੀਂ ਹੈਗਾ।
ਹਾਂ, ਕਿਉਂਕਿ ਸਾਨੂੰ ਵੀ ਹੋ ਗਏ ਨਾ 25 ਸਾਲ ਸ਼ਹਿਰ ਦੇ ਵਿੱਚ ਰਹਿੰਦਿਆਂ, ਪਰ ਅਸੀਂ ਅੱਜ ਵੀ ਪਿੰਡ ਨੂੰ ਤਰਸਨੇ ਆਂ। ਤੇ ਦੁਬਾਰਾ ਤੈਨੂੰ ਪਤਾ ਫਿਰ ਵਾਪਸ ਮੁੜਨਾ ਬੜਾ ਔਖਾ ਹੋ ਜਾਂਦਾ ਇੱਕ ਵਾਰੀ।
ਨਾ, ਬੰਦਾ ਕੇਰਾਂ ਆ ਗਿਆ ਵਾਪਸ ਦੁਬਾਰੇ ਜਾਇਆ ਹੀ ਨਹੀਂ ਜਾਂਦਾ।
ਉਹ ਬਾਹਰ ਗਿਆ ਬੰਦਾ ਵਾਪਸ ਆਪਣੇ ਦੇਸ਼ ਨਹੀਂ ਆ ਕੇ ਦਿਲ ਲੱਗਦਾ। ਤੇ ਸ਼ਹਿਰ 'ਚ ਰਹਿ ਕੇ, ਕਿਉਂਕਿ ਉਹ ਮਿੱਠੀਆਂ ਜੇਲ੍ਹਾਂ ਨੇ ਨਾ।
ਹਾਂ।
ਤੇ
ਅੱਜ ਕੱਲ੍ਹ ਮਾਹੌਲ ਇਹ ਜਿਹੇ ਹੋ ਗਏ।
ਹਾਂ। ਬਾਈ ਵੀ ਸੁੱਟੀ ਜਾਂਦਾ ਦਵਾ ਦਵ ਇੱਟਾਂ, ਹੈਂ। ਲੱਗਦਾ ਛੇਤੀ ਹੀ ਪਵਾਏਗਾ ਕੋਠੀ ਇਹ, ਹੈਂ।
ਜਲਦੀ ਜਲਦੀ ਪਵਾ ਜਲਦੀ ਜਲਦੀ ਪਵਾ ਦਈਏ।
ਕਾਹਲੀ ਹੈਂ? ਹਾਂ, ਸਹੀ ਗੱਲ ਐ।
ਜਲਦੀ ਪਾਵਾਂਗੇ ਕੋਠੀ ਤਾਂ ਕਿਸੇ ਦੇ ਘਰੇ ਹੋਰ ਜਾਵਾਂਗੇ।
ਹਾਂ, ਸਹੀ ਗੱਲ ਐ।
ਹੁਣ ਇੱਕ ਘਰ ਦੀ ਬੈਠੇ ਰਹੇ, ਅਗਲਾ ਕਹਿ ਦੂਗਾ ਦੂਏ ਦੇ ਕੀ ਨਿਬੇੜੂ ਜਾਂ ਸਾਡੇ 4 ਮਹੀਨੇ ਲਾ ਗਿਆ।
ਹਾਂ, ਸਹੀ ਗੱਲ ਐ। ਚਲੋ ਵਧੀਆ ਜੀ, ਪ੍ਰਮਾਤਮਾ ਛੇਤੀ ਪੂਰੀ ਕਰੇ, ਹੈਂ, ਤੁਹਾਡੀ ਮਿਹਨਤ ਨੂੰ ਰੰਗ ਭਾਗ ਲਾਏ। ਚੰਗਾ ਬਾਈ ਜੀ, ਹੈਂ।
ਚੰਗਾ ਬਾਈ।
ਚੰਗਾ ਜੀ। ਹਾਂ ਪੁੱਤ, ਕੀ ਲੈ ਕੇ ਆਇਆ ਐਂ? ਤੇ ਕੀ ਕਰੀਏ ਇਹਦਾ? ਹੈਂ? ਲੈ ਆ ਵੀ ਆਂਦੀ ਆ। ਹਾਂ, ਤੂੰ ਕੀ ਲੈ ਕੇ ਆਇਆ ਪੁੱਤ? ਹੈਂ? ਅੱਛਾ, ਪੈਨਸਲ ਵਾਲੇ।
ਜਾ ਐਂ ਕਰ, ਦਾ ਸ਼ੇਕ ਸ਼ੂਕ ਬਣਾ ਲਿਆ। ਸ਼ੇਕ ਬਣਾ ਲਈ ਨਾ ਕੇਲਿਆਂ ਦਾ? ਲੈ ਤੇ ਮੁੰਡਾ ਸਿਆਣਾ ਵੀ ਹੈ ਨਾ, ਸ਼ੇਕ ਬਣਾ ਲੇਗਾ। ਉਹ ਨਹੀਂ, ਉਂਝ ਹੀ ਆਖਿਆ, ਕਿਤੇ ਸੱਚੀ ਮੁੱਚੀ ਨਾ ਬਣਵਾ ਲਿਆ ਈ। ਖਾ ਲਾ ਪੁੱਤ, ਤੂੰ ਹੀ ਖਾ ਲਏ ਨੇ, ਖਾ ਲੈ ਜਾ, ਜਾ ਲੈ ਜਾ।
ਉਦੋਂ ਦਿਨ ਹੀ ਇਹੋ ਜਿਹਾ ਚੜ੍ਹਿਆ, ਉਦੋਂ ਦਿਨ ਹੀ ਇਹੋ ਜਿਹਾ ਚੜ੍ਹਿਆ। ਮਸ਼ੀਨ ਬੰਦ ਹੋ ਗਈ, ਮਸ਼ੀਨ ਹੀ ਨਹੀਂ ਚੱਲੀ, ਉਹਨਾਂ ਬੜਾ ਜ਼ੋਰ ਲਾਇਆ। ਭਈਆ ਦਾ ਮੋਢਾ ਫੜ ਲੈ। ਏ ਅਈਆ ਦੀ ਬਾਂਹ ਫੜ ਲੈ।
ਭੱਜ ਗਈ ਆ।
ਮੂੰਹ ਇੱਧਰ ਵੇਖ, ਪਿੱਛੇ ਨਾ ਹੋਇਆ ਕਰ, ਸੋਹਣਾ ਬੜਾ ਇੰਜ ਕਰਕੇ ਇੰਜ।